ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ ਆਪਣੇ YouTube channel Punjab news hub ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਲਹਿੰਦੇ ਪੰਜਾਬ ਦੇ Faisal Jutt Hanj ਬਾਰੇ। ਜੀ ਹਾਂ ਦੋਸਤੋ, Faisal Jutt Hanj ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਜਦੋਂ ਦੀ ਲਹਿੰਦੇ ਪੰਜਾਬ ਵੱਲੋਂ Faisal Jutt Hanj ਦੀ ਖਬਰ ਸੋਸ਼ਲ ਮੀਡੀਆ ਉੱਪਰ ਵਾਇਰਲ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਸੋਸ਼ਲ ਮੀਡੀਆ ਉੱਪਰ ਅਤੇ YouTube ਚੈਨਲਾਂ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਪੇਸ਼ ਕਰੀਆਂ ਜਾ ਰਹੀਆਂ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਜ਼ਰੀਏ Faisal Jutt Hanj ਦੀ ਅਸਲ ਸੱਚਾਈ ਦੱਸਾਂਗੇ। ਜੀ ਹਾਂ ਦੋਸਤੋ, Faisal Jutt Hanj ਪਹਿਲਾਂ ਯੂਨਾਨ ਚਲੇ ਜਾਂਦੇ ਹਨ ਅਤੇ ਉੱਥੇ ਬੰਦਿਆਂ ਦੀ ਤਸਕਰੀ ਦੇ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਵਾਪਸ ਪਾਕਿਸਤਾਨ ਡਿਪੋਰਟ ਕਰ ਦਿੱਤਾ ਜਾਂਦਾ ਹੈ। ਅਤੇ ਪਾਕਿਸਤਾਨ ਵਾਪਸ ਆ ਕੇ ਵੀ Faisal Jutt Hanj ਇੱਦਾਂ ਦਾ ਹੀ ਕੋਈ ਕੰਮ ਸ਼ੁਰੂ ਕਰ ਲੈਂਦੇ ਨੇ। Faisal Jutt Hanj ਦੇ ਵੱਲੋਂ ਡਰੱਗਸ ਦਾ ਕੰਮ ਜ਼ੋਰਾਂ ਸ਼ੋਰਾਂ ਉੱਪਰ ਕੀਤਾ ਜਾਂਦਾ ਹੈ ਅਤੇ ਉਹ ਇਸ ਡਰੱਗਸ ਦੇ ਕੰਮ ਵਿੱਚੋਂ ਪੁਲਿਸ ਨੂੰ ਵੀ ਹਫ਼ਤਾ ਦਿੰਦੇ ਸਨ ਅਤੇ ਕਈ ਸਾਲਾਂ ਤੱਕ Faisal Jutt Hanj ਦਾ ਕੰਮ ਜ਼ੋਰਾਂ ਸ਼ੋਰਾਂ ਉੱਪਰ ਚੱਲਦਾ ਹੈ। ਅਤੇ ਇਹ ਵਾਰਦਾਤ ਉਦੋਂ ਸ਼ੁਰੂ ਹੁੰਦੀ ਹੈ ਜਦੋਂ Faisal Jutt Hanj ਦੇ ਵੱਲੋਂ ਪਾਕਿਸਤਾਨ ਦੀ ਪੁਲਿਸ ਨੂੰ ਹਫ਼ਤਾ ਨਹੀਂ ਦਿੱਤਾ ਜਾਂਦਾ ਅਤੇ ਪੁਲਿਸ ਉਸ ਦੇ ਘਰ ਆ ਜਾਂਦੀ ਹੈ ਅਤੇ ਪੁਲਿਸ ਉਸ ਦੇ ਘਰ ਦੇ ਬਾਹਰ ਦਾ ਮਲਬਾ ਢਾਉਣ ਲੱਗਦੀ ਹੈ ਤੇ ਉੱਥੇ ਇੱਕ ਸਿਪਾਹੀ ਆਪਣੀ ਜਾਨ ਗਵਾ ਬੈਠਦਾ ਹੈ, ਜਿਸ ਦਾ ਇਲਜ਼ਾਮ Faisal Jutt Hanj ਦੇ ਉੱਪਰ ਲਗਾਇਆ ਜਾਂਦਾ ਹੈ। ਅਤੇ Faisal Jutt Hanj ਇੱਕ ਮਸਜਿਦ ਵਿੱਚ ਘੁਸ ਜਾਂਦਾ ਹੈ ਅਤੇ ਉੱਥੇ ਅਨਾਉਂਸਮੈਂਟ ਕਰਦਾ ਹੈ ਕਿ ਮੇਰੇ ਵੱਲੋਂ ਪੁਲਿਸ ਦੇ ਉੱਪਰ ਕਿਸੇ ਤਰ੍ਹਾਂ ਦੀ ਵੀ ਗੋਲੀਬਾਰੀ ਨਹੀਂ ਕਰੀ ਗਈ ਹੈ। ਪਰ ਪੁਲਿਸ ਉਸ ਮੁਲਾਜ਼ਮ ਦੇ ਕਤਲ ਦਾ ਇਲਜ਼ਾਮ Faisal Jutt Hanj ਉੱਪਰ ਹੀ ਲਗਾਉਂਦੇ ਹਨ ਅਤੇ ਫਿਰ ਫੈਜ਼ਲ ਜੱਟ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਇਸ ਮੁਲਾਜ਼ਮ ਦੇ ਕਤਲ ਦਾ ਇਲਜ਼ਾਮ ਮੇਰੇ ਉੱਪਰ ਲੱਗਦਾ ਹੈ ਤਾਂ ਮੈਂ ਤੁਹਾਡੇ ਸਾਰੇ ਅਫਸਰਾਂ ਦੀ ਪੋਲ ਖੋਲ੍ਹ ਦਿਆਂਗਾ ਕਿ ਤੁਸੀਂ ਮੇਰੇ ਤੋਂ ਡਰੱਗਸ ਦਾ ਹਫ਼ਤਾ ਲੈਂਦੇ ਹੋ। ਅਤੇ ਐਸੇ ਹੀ ਡਰ ਕਰਕੇ ਪੁਲਿਸ ਵਾਲੇ ਉਸ ਦੇ ਘਰ ਉਸ ਦਾ ਇਨਕਾਊਂਟਰ ਕਰਨ ਚੱਲ ਜਾਂਦੇ ਨੇ। ਪਰੰਤੂ ਫੈਜ਼ਲ ਜੱਟ ਵੀ ਹਥਿਆਰਾਂ ਨਾਲ ਲੈਸ ਹੁੰਦਾ ਹੈ ਤੇ ਪੁਲਿਸ ਨੇ ਜਿਵੇਂ ਹੀ ਉਹਦੇ ਘਰ ਪਹੁੰਚ ਕੇ ਗੋਲੀਬਾਰੀ ਸਟਾਰਟ ਕੀਤੀ ਤਾਂ Faisal Jutt Hanj ਦੇ ਵੱਲੋਂ ਵੀ ਜਵਾਬ ਵਿੱਚ ਗੋਲੀਆਂ ਅਤੇ ਫਾਇਰਿੰਗ ਕੀਤੀ ਗਈ। ਜਿਵੇਂ ਪੁਲਿਸ ਨੂੰ ਲੱਗਿਆ ਕਿ ਇੱਥੇ ਤਾਂ ਕੰਮ ਔਖਾ ਹੈ ਤਾਂ ਪੁਲਿਸ ਦੇ ਵੱਲੋਂ ਕਮਾਂਡੋ ਅਤੇ ਆਰਮੀ ਫੋਰਸ ਨੂੰ ਬੁਲਵਾਇਆ ਜਾਂਦਾ ਹੈ ਅਤੇ ਫਿਰ ਵੀ Faisal Jutt Hanj ਉਹਨਾਂ ਦਾ ਡਟ ਕੇ ਮੁਕਾਬਲਾ ਕਰਦਾ ਹੈ। ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਪੁਲਿਸ ਅਤੇ ਆਰਮੀ ਅਤੇ ਕਮਾਂਡੋਆਂ ਦੀ ਵੀ ਪਾਰ ਨਹੀਂ ਪੈਂਦੀ ਤਾਂ ਫਿਰ ਹੈਲੀਕਾਪਟਰ ਬੁਲਾਏ ਜਾਂਦੇ ਨੇ ਅਤੇ ਪਾਕਿਸਤਾਨ ਦੀ ਇੱਕ ਨਿਊਜ਼ ਸਾਈਟ ਤੋਂ ਪਤਾ ਚੱਲਦਾ ਹੈ ਕਿ ਫਿਰ ਵੀ ਪੁਲਿਸ Faisal Jutt Hanj ਦਾ ਐਨਕਾਊਂਟਰ ਨਹੀਂ ਕਰ ਪਾਈ। Faisal Jutt Hanj ਕੋਲੇ ਹੈਂਡ ਗ੍ਰਨੇਡ ਵੀ ਮੌਜੂਦ ਸਨ ਅਤੇ ਉਹ ਜਿਵੇਂ ਹੀ ਹੈਂਡ ਗ੍ਰਨੇਡ ਪੁਲਿਸ ਦੇ ਉੱਪਰ ਦਾਗਣ ਲੱਗਿਆ ਤਾਂ ਉਹ ਹੈਂਡ ਗ੍ਰਨੇਡ ਉਸ ਦੇ ਹੱਥ ਦੇ ਵਿੱਚ ਹੀ ਫਟ ਜਾਂਦਾ ਹੈ ਅਤੇ ਉਸ ਦੇ ਪੇਟ ਦੀਆਂ ਅੰਤੜੀਆਂ ਬਾਹਰ ਆ ਜਾਂਦੀਆਂ ਨੇ। ਤੇ ਬਾਕੀ ਦੇ ਬਚੇ ਤਿੰਨ ਜਣੇ, ਜਿਨ੍ਹਾਂ ਵਿੱਚੋਂ ਇੱਕ Faisal Jutt Hanj ਦਾ ਭਤੀਜਾ ਅਤੇ ਦੋ ਉਸ ਦੇ ਦੋਸਤ ਹਨ, ਉਹਨਾਂ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕਰ ਲਿੱਤਾ ਜਾਂਦਾ ਹੈ। ਪਰ Faisal Jutt Hanj ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਨਹੀਂ ਕੀਤਾ ਜਾਂਦਾ ਅਤੇ ਪਾਕਿਸਤਾਨ ਦੀ ਪੁਲਿਸ ਸਾਰੀਆਂ ਸ਼ਰਮ ਦੀਆਂ ਹੱਦਾਂ ਪਾਰ ਕਰਦਿਆਂ ਹੋਏ ਉਹਨਾਂ ਚਾਰਾਂ ਲਾਸ਼ਾਂ ਨੂੰ ਓਪਨ ਪਿਕਅਪ ਡਾਲੇ ਵਿੱਚ ਪਾਉਂਦੇ ਹਨ ਅਤੇ ਜਿਹੜਾ ਸਿਪਾਹੀ ਸ਼ਹੀਦ ਹੁੰਦਾ ਹੈ ਉਸ ਦਾ ਨਾਮ ਹੁੰਦਾ ਹੈ ਤਾਰਿਕ ਅਜ਼ੀਜ਼, ਉਸ ਦੇ ਘਰ ਲੈ ਜਾਂਦੇ ਨੇ ਅਤੇ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਹੌਸਲਾ ਦਿੰਦੇ ਨੇ ਕਿ ਅਸੀਂ ਆਪਣੇ ਸਾਥੀ ਦਾ ਬਦਲਾ ਲੈ ਲਿਆ, ਉਸ ਦੇ ਕਾਤਲਾਂ ਨੂੰ ਅਸੀਂ ਅੰਜਾਮ ਤੱਕ ਪਹੁੰਚਾ ਦਿੱਤਾ ਤੇ ਹਵਾ ਵਿੱਚ ਫਾਇਰਿੰਗ ਕਰਦੇ ਹਨ ਅਤੇ ਨਾਲ ਹੀ ਉਹਨਾਂ ਨੂੰ ਓਪਨ ਡਾਲੇ ਵਿੱਚ ਪਾ ਕੇ ਉਸੇ ਹੀ ਮੁਲਾਜ਼ਮ ਦੀ ਕਬਰ ਉੱਪਰ ਲੈ ਕੇ ਜਾਂਦੇ ਨੇ ਤੇ ਫਾਤਿਹਾ ਖਾਨੀ ਕਰਦੇ ਨੇ ਤੇ ਉੱਥੇ ਵੀ ਪੁਲਿਸ ਦੇ ਵੱਲੋਂ ਹਵਾ ਵਿੱਚ ਫਾਇਰਿੰਗ ਕਰੀ ਜਾਂਦੀ ਹੈ। ਜੀ ਹਾਂ ਦੋਸਤੋ, ਸੋਸ਼ਲ ਮੀਡੀਆ ਉੱਪਰ ਮਸੀਹਾ ਬਣੇ Faisal Jutt Hanj ਦੀ ਇਹ ਸੀ ਪੂਰੀ ਕਹਾਣੀ। ਕਿਵੇਂ ਲੱਗੀ ਤੁਹਾਨੂੰ? ਉਮੀਦ ਕਰਦਾ ਹਾਂ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ Panjab news hub ਨੂੰ ਸਬਸਕ੍ਰਾਈਬ ਕਰ ਦਿਵੋ ਅਤੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ ਤਾਂ ਜੋ ਐਦਾਂ ਦੀਆਂ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤਾਂ ਮਿਲਦੇ ਹਾਂ ਤੁਹਾਨੂੰ ਬਹੁਤ ਹੀ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।